ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ ਮਿੱਤਰੋ। ਤੇ ਅੱਜ ਲੱਗਿਆ ਮਿੱਤਰੋ ਆਪਾਂ ਆਪਣੀ ਰਾਣੀ ਦੇ ਉੱਤੇ, ਰਾਣੋ ਦੇ ਉੱਤੇ। ਇਹਦਾ ਮਿੱਤਰੋ ਨਾਂ ਰੱਖਣਾ ਆਪਾਂ ਘੈਂਟ ਜਿਹਾ ਕੋਈ, ਕੀ ਰੱਖੀਏ ਤੁਸੀਂ ਕਮੈਂਟ ਜ਼ਰੂਰ ਕਰਿਓ ਵੱਧ ਤੋਂ ਵੱਧ। ਤੇ ਰਾਣੋ ਨਾਂ ਤੋਂ ਸੋਹਣਾ ਜਿਹਾ ਨਹੀਂ ਹੈਗਾ, ਇਹ ਨਾਮ ਨਹੀਂ ਸੋਹਣਾ ਹੈਗਾ, ਆਪਾਂ ਹੋਰ ਕੋਈ ਘੈਂਟ ਜਿਹਾ ਨਾਮ ਲਾ ਰਹੇ ਹਾਂ। ਤੇ ਪਹਿਲਾਂ ਤਾਂ ਮਿੱਤਰੋ ਆਪਾਂ ਇਹਦਾ ਨਾਮ ਰੱਖਣਾ ਤੇ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ, ਜਿਹੜੀ ਵੀ ਆਪਣੀ ਅੱਜ ਦੇ ਟੌਪਿਕ ਤੇ ਵੀਡੀਓ ਹੈਗੀ ਆ। ਤੇ ਮਿੱਤਰੋ ਅੱਜ ਲਾਉਣ ਲੱਗਦੇ ਹਾਂ ਆਪਾਂ ਆਪਣੀ ਰਾਣੀ ਦੇ ਉੱਤੇ। ਹਾਏ, ਜਿਹੜੇ ਮੈਂ ਚਾਬੀ ਕੱਢ ਲਾਂ ਡਿੱਗੀ ਵਾਲੀ ਵਿੱਚੋਂ, ਚਾਬੀ ਮਿੱਤਰੋ ਕੱਢ ਲਈ। ਡਿੱਗੀ ਖੋਲ ਕੇ ਦੱਸਦਾ ਮੈਂ ਮਿੱਤਰੋ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ ਆਪਣਾ ਜਿਹੜੇ ਆ ਸਪੀਕਰ ਨੇ, ਸਪੀਕਰਾਂ ਦੇ ਵਿੱਚ ਲਾਈਟਾਂ ਲਾਉਣ ਲੱਗੇ ਆਂਗੇ ਵੀ ਜਦੋਂ ਬੇਸ ਵੱਜਿਆ ਕਰੇ ਤਾਂ ਉਹ ਲਾਈਟਾਂ ਜਗਿਆ ਕਰਨ। ਤੇ ਐਂ ਨਾ ਹੋਵੇ ਮਿੱਤਰੋ ਹੁਣ ਬਾਕੀ ਤੁਸੀਂ ਸਾਰੇ ਜਾਣੇ, ਮੈਂ ਇੱਧਰ ਤੁਹਾਨੂੰ ਸਾਰਾ ਕੁਛ ਦੱਸੀ ਜਾਵਾਂ ਪ੍ਰੋਪਰ ਪੂਰੀ ਮਿਹਨਤ ਨਾਲ, ਪਰ ਤੁਸੀਂ ਵੀਡੀਓ ਹੀ ਨਾ ਦੇਖੋ, ਉਵੇਂ ਹੀ ਛੱਡ ਜਾਓ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਫੁੱਲ ਵੀਡੀਓ ਜ਼ਰੂਰ ਦੇਖਿਆ ਕਰੋ ਯਾਰ ਮਿੱਤਰੋ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈਗੀ। ਗਰਮੀ ਵੀ ਤੁਹਾਨੂੰ ਪਤਾ ਕਿੰਨੀ ਹੋ ਗਈ ਹੁਣ, ਐਂ ਤਾਂ ਹੈ ਨਹੀਂ ਪਹਿਲਾਂ, ਚੈੱਕ ਕਰ ਸਕਦੇ ਹੋ ਪਸੀਨਾ ਕਿੰਨਾ ਆਇਆ ਪਿਆ, ਗਰਮੀ ਬਹੁਤ ਹੋ ਗਈ, ਜ਼ਰੂਰ ਚੈੱਕ ਕਰਿਆ ਕਰੋ। ਤੇ ਬਾਕੀ ਮਿੱਤਰੋ ਆਪਣੀ ਡਿੱਗੀ ਵਾਲੀ ਲਾਈਟ ਦੇਖੋ ਚੱਲਦੀ ਆ ਨਾ, ਦੇਖੋ ਚਾਬੀ ਡਿੱਗ ਪਈ ਥੱਲੇ। ਤੇ ਚਲੋ ਫਿਰ ਮਿੱਤਰੋ ਕਰਦੇ ਹਾਂ ਇਹਦੀ ਫਿਟਿੰਗ ਸ਼ੁਰੂ। ਇਹਦੇ ਲਈ ਮਿੱਤਰੋ ਮੈਨੂੰ ਸਾਰਿਆਂ ਨਾਲੋਂ ਵੱਡਾ ਕੰਮ ਕਰਨਾ ਪੈਣਾ, ਹਜੇ ਨਵੀਂ ਧਰਵਾਈ ਵੀ ਆ ਬੇਸ ਆਪਣੀ, ਮੈਨੂੰ ਇਹ ਖੋਲ੍ਹਣੀ ਪੈਣੀ ਆ ਵਿੱਚੋਂ ਸਾਰੀ, ਕਿਉਂਕਿ ਇਹਦੇ ਵਿੱਚੋਂ ਹੀ ਤਾਰ ਪਾ ਕੇ ਲਿਆਂਦੀ ਜਾਣੀ ਆ, ਜਿਹੜੀ ਤਾਰ ਦੇ ਥਰੂ ਲਾਈਟਾਂ ਜਗਿਆ ਕਰਨੀਆਂ ਨੇ ਬੇਸ ਵੱਜਣ 'ਤੇ। ਇਹ ਬਾਹਰੋਂ ਦੇਖਦੇ ਹਾਂ ਆਪਾਂ, ਜੇ ਬਾਹਰੋਂ ਵੀ ਕਿਸੇ ਤਾਰ ਤੂਰ ਨਾਲ ਜੁੜ ਕੇ ਉਹ ਲਾਈਟਾਂ ਚੱਲ ਪਈਆਂ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਫਿਰ ਆਪਾਂ ਨੂੰ ਮਿੱਤਰੋ ਪੱਟਣੀ ਹੀ ਪੈਣੀ ਆ ਇਹ। ਮਿੱਤਰੋ ਵੋਇਸ ਟੋਨ ਉੱਤਰਲੀ ਆਪਾਂ ਉਹ ਤਾਂ ਪੱਟ ਲਈ ਇਹਦੀ ਜਾਲੀ, ਤੇ ਹੁਣ ਪੱਟਦੇ ਇਹਦਾ ਵਿਚਲਾ ਸਿਸਟਮ ਸਾਰਾ, ਕਿਉਂਕਿ ਇਹਦੇ ਜਿਹੜਾ ਬੂਫਰ ਹੁੰਦਾ, ਬੂਫਰ ਦੇ ਅੰਦਰਲੇ ਪਾਸੇ ਨਟ ਅੱਡ ਲਾਏ ਹੁੰਦੇ ਨੇ, ਜਾਲੀ ਦੇ ਅੱਡ ਲਾਏ ਹੁੰਦੇ ਨੇ, ਬੂਫਰ ਦੇ ਅੱਡ ਲਾਏ, ਤੇ ਇਹ ਵੀ ਪੱਟਦੇ ਆ ਮਿੱਤਰੋ। ਹੁਣ ਮਿੱਤਰੋ ਮੈਂ ਬਹੁਤ ਵੱਡਾ ਰਿਸਕ ਲੈ ਰਿਹਾ ਇਹ, ਕਿਉਂਕਿ ਆਪਾਂ ਪਹਿਲਾਂ ਲਵਾਈ ਵੀ ਬਹੁਤ ਔਖੀ ਆ ਇਹ, ਤੇ ਜੇ ਮਾੜਾ ਮੋਟਾ ਉਹ ਹੋ ਗਿਆ, ਮਾ ਸਪੀਕਰ 'ਚ ਵੱਜਿਆ ਜਾਂ ਤਾਰ ਤੂਰ ਪੁੱਟੀ ਪੁੱਟੀ ਗਈ, ਮੁੜ ਕੇ ਫੇਰ ਨਾ ਖੜ੍ਹ ਜੇ ਇਹ ਆਪਣੀ। ਤੇ ਚਲੋ ਕੋਈ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਵੀ ਮਿੱਤਰੋ, ਪੱਟ ਲਿਆ। ਤੁਸੀਂ ਐਂ ਚੈੱਕ ਕਰੋ ਮਿੱਤਰੋ, ਐਡਾ ਵੂਫਰ ਆ ਇਹ, ਚੱਲ ਕਿੱਡੀਆਂ ਕੁ ਤਾਰਾਂ ਤੇ ਰਿਹਾ। ਦੇਖੋ ਵਿੱਚ ਜਮਾਂ ਪਤਲੀਆਂ ਤਾਰਾਂ ਤੇ, ਐਡਾ ਵੱਡਾ ਵੂਫਰ ਆ, ਜਮਾਂ ਪਤਲੀਆਂ ਤਾਰਾਂ ਤੇ ਚੱਲ ਰਿਹਾ ਵਿੱਚ। ਆਹ ਉਸੇ ਦਾ ਐਂਪ ਸਾਹਮਣੇ, ਜਿਹੜੇ ਥਰੂ ਇਹਨੂੰ ਕਰੰਟ ਮਿਲਦਾ ਗਿਲਦਾ ਉਹ ਹੁੰਦਾ ਮੇਨ ਤਾਂ ਮਿੱਤਰੋ ਉਹ ਹੁੰਦਾ। ਇਹ ਜਿਹੜਾ ਪਰਦਾ ਜਿਹਾ ਹੁੰਦਾ, ਇਹ ਨਹੀਂ ਆਪਾਂ ਨੂੰ ਬਾਹਲਾ ਉਹ ਹੁੰਦਾ ਹੁੰਦਾ ਵੀ ਖਰਾਬ ਹੁੰਦਾ ਹੁੰਦਾ ਛੇਤੀ, ਉਹ ਤੋਂ ਬਚਾਅ ਰੱਖਿਆ ਜਾਵੇ ਜਿੰਨਾ ਹੋ ਸਕਦਾ। ਉਹ ਖਰਾਬ ਵੱਧ ਹੁੰਦਾ ਹੁੰਦਾ, ਇਹ ਨਹੀਂ ਹੁੰਦਾ। ਅਤੇ ਬਾਕੀ ਮਿੱਤਰੋ ਐਂ ਦੇਖੋ ਤੁਸੀਂ, ਕੰਪਨੀ ਨੇ ਕਿੰਨੇ ਫੁੱਦੂ ਕੰਮ ਕਰੇ ਹੋਏ ਨੇ, ਚਾਰ ਹਜ਼ਾਰ ਰੁਪਈਆ ਲੈ ਕੇ ਵੀ ਇਹਦੇ ਉੱਤੇ ਥਿੰਬਲ ਨਹੀਂ ਦੇ ਸਕੇ ਉਹ ਆਹ ਚੀਜ਼ 'ਤੇ ਵੀ। ਜੇ ਹੁਣ ਥਿੰਬਲ ਹੁੰਦੀ, ਮੈਂ ਅੱਖਾਂ ਮੀਚ ਕੇ ਉਹਦੀ ਲਾ ਲੈਂਦਾ। ਹੁਣ ਇਹਨਾਂ ਨੇ ਇੱਥੇ ਟਾਂਕੇ ਲਾਏ ਪਏ ਨੇ, ਇਹ ਵੀ ਆਪਾਂ ਨੂੰ ਪੂਰਾ ਬੋਚ ਕੇ ਦੇਖਣਾ ਪੈਣਾ। ਬਾਕੀ ਪੇਟੀ ਦੇਖੋ ਮਿੱਤਰੋ, ਕਿੰਨੀ ਸਿੰਪਲ ਬਣਾਈ ਹੁੰਦੀ ਹੈ ਵਿੱਚੋਂ ਜਮਾਂ, ਕੋਈ ਇਹਦੇ ਵਿਚਾਲੇ ਫੱਟਾ ਨਹੀਂ, ਕੁਛ ਨਹੀਂ ਹੈਗਾ, ਜਮਾਂ ਸਿੰਪਲ ਪੇਟੀ ਬਣਾਈ ਹੋਈ ਨੋਰਮਲ। ਜੇ ਕਿਤੇ ਵਿੰਗ ਵਾਲੇ ਜੇ ਪਾ ਕੇ ਬਣਾਈ ਹੁੰਦੀ ਮਿੱਤਰੋ, ਇਹਦੀ ਬੇਸ ਵੀ ਦੁੱਗਣੀ ਹੋਣੀ ਸੀਗੀ ਜਿੱਥੋਂ ਤੱਕ ਮੈਨੂੰ ਲੱਗਦਾ। ਅਤੇ ਚਲੋ ਫਿਰ ਦੇਖਦੇ ਹਾਂ ਮਿੱਤਰੋ, ਜਿੱਥੇ ਤੱਕ ਮੈਨੂੰ ਪਤਾ ਉੱਥੇ ਤੱਕ ਤਾਰਾਂ ਜੋੜ ਕੇ ਦੇਖਦੇ ਹਾਂ, ਜੇ ਆਪਣਾ ਸਕਸੈਸਫੁਲ ਹੋ ਜੇ ਬੇਸ ਦੇ ਨਾਲ, ਨਹੀਂ ਫਿਰ ਕਿਸੇ ਨੌਲੇਜ ਵਾਲੇ ਬੰਦੇ ਤੋਂ ਆਪਾਂ ਨੂੰ ਪਤਾ ਪੁਤਾ ਕਰਨਾ ਪਊ ਵੀ ਤਾਰਾਂ ਕਿੱਥੇ ਜੋੜੇ ਅਤੇ ਕਿਵੇਂ ਚੱਲਣਗੀਆਂ ਲਾਈਟਾਂ। ਵੀ ਮਿੱਤਰੋ ਆਪਾਂ ਇੱਧਰ ਤਾਰਾਂ ਨਾਲ ਆ ਇਹਨਾਂ ਦੇ ਵਿੱਚ ਜਿਹੜੀਆਂ ਪੱਤੀਆਂ ਜਿਹੀਆਂ ਸੀਗੀਆਂ, ਇਹਨਾਂ ਦੇ ਵਿੱਚ ਦੀ ਤਾਰਾਂ ਕੱਢਤੀਆਂ ਦੋਨੇ ਸਾਈਡੀ, ਅਤੇ ਹੁਣ ਆਹ ਤਾਰ ਇੱਧਰ ਲਾਈਟਾਂ ਨਾਲ ਜੋੜਾਂਗੇ। ਪਹਿਲਾਂ ਆਪਾਂ ਉੱਧਰੋਂ ਸੁੱਚ ਛੱਡ ਕੇ ਮਾੜਾ ਮੋਟਾ ਕੋਈ ਗੀ ਉਹ ਲਾ ਲਈਏ ਸੌਂਗ ਸੂੰਗ, ਫਿਰ ਚੈੱਕ ਕਰ ਲਈਏ। ਤੁਹਾਨੂੰ ਤਾਂ ਵੈਸੇ ਸੌਂਗ ਲਾ ਕੇ ਮੈਂ ਚੈੱਕ ਕਰਾ ਨਹੀਂ ਸਕਦਾ, ਮੈਂ ਆਪ ਪਹਿਲਾਂ ਚੈੱਕ ਕਰ ਲੂੰ ਇਹਨੂੰ, ਉਦੋਂ ਬਾਅਦ ਮੈਂ ਤੁਹਾਨੂੰ ਐਨ ਐਸ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਉਹ ਲਾ ਕੇ ਦਿਖਾਊਂਗਾ ਵੀ ਕਿਵੇਂ ਚੱਲਦਾ ਕਿਵੇਂ ਨਾ। ਅਤੇ ਲਓ ਵੀ ਮਿੱਤਰੋ, ਲਾਤਾ ਜੁਗਾੜ, ਦੇਖੋ ਕਰੋ ਚੈੱਕ, ਚੱਲ ਪਈ ਆਪਣੀ। ਜਦੋਂ ਬੇਸ ਚੱਲਦੀ ਹੈ ਉਦੋਂ ਚੱਲਦੀ ਆ। ਹੁਣ ਇਹ ਖੜ੍ਹ ਗਈ, ਬੇਸ ਛੱਡਤੀ, ਚੱਲ ਪਈ। ਆਪਣਾ ਪ੍ਰੋਜੈਕਟ ਸਕਸੈਸਫੁਲ ਹੋ ਗਿਆ ਮਿੱਤਰੋ, ਚੱਲਦੀਆਂ ਨੇ ਨਾ। ਅਤੇ ਇਹ ਮਿੱਤਰੋ ਆਪਾਂ ਜਿਹੜੀਆਂ ਆਹ ਤਾਰਾਂ ਨੇਗੀਆਂ, ਇਹ ਬੇਸ ਦੀਆਂ ਹੀ ਨੇ ਇਕੱਲੀਆਂ। ਅਤੇ ਜਾਣੀ ਮਤਲਬ ਕਿ ਆਪਾਂ ਜਦੋਂ ਬੇਸ ਖੋਲ੍ਹੀ ਸੀ, ਇਸੇ ਕੰਮ ਨੂੰ ਹੀ ਖੋਲ੍ਹੀ ਸੀ ਮੇਨ, ਵੀ ਜੇ ਤੁਹਾਡੇ ਕੋਲ ਵੀ ਬੇਸ ਲੱਗੀ ਵੀ ਆਪਾਂ ਜਿਵੇਂ ਹੁਣ ਟਰੈਕਟਰਾਂ ਟਰੂਟਰਾਂ ਦੇ ਸਪੀਕਰਾਂ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਚੀਜ਼ ਨੂੰ ਦੇਖ ਕੇ ਹੀ ਆਪਾਂ ਵੀ ਇਹ ਸਿਸਟਮ ਕਰਿਆ ਹੈਗਾ। ਅਤੇ ਆਪਣੇ ਸਪੀਕਰਾਂ ਦੇ ਵਿੱਚ ਜੇ ਆਪਾਂ ਇੱਥੋਂ ਤਾਰਾਂ ਜੋੜ ਦਿੰਦੇ, ਇਹਨਾਂ ਨੂੰ ਲਾਈਟਾਂ ਨੂੰ ਇੱਥੋਂ ਤਾਰਾਂ ਦੇ ਦਿੰਦੇ, ਤਾਂ ਥੋੜ੍ਹਾ ਜਿਹਾ ਸਿਸਟਮ ਹੋਰ ਹੋ ਜਾਣਾ ਸੀ, ਜਾਣੀ ਮਤਲਬ ਕਿ ਪੱਕੀਆਂ ਚੱਲਦੀਆਂ ਰਿਹਾ ਕਰਨੀ ਸੀ ਫਿਰ ਇਹ। ਹੁਣ ਇਹ ਪੱਕੀਆਂ ਨਹੀਂ ਚੱਲਦੀਆਂ ਰਿਹਾ ਕਰਨਗੀਆਂ, ਹੁਣ ਇਹ ਬੇਸ ਦੇ ਨਾਲ ਚੱਲਿਆ ਕਰਨਗੀਆਂ। ਜਦੋਂ ਬੇਸ ਚੱਲਿਆ ਕਰੂ ਇਹ ਉਦੋਂ ਬਰਾਈਟ ਹੋਇਆ ਕਰਨਗੀਆਂ, ਨਹੀਂ ਬੰਦ। ਆਹ ਸਿਸਟਮ ਆ। ਅਤੇ ਹੁਣ ਮਿੱਤਰੋ ਇਹਨੂੰ ਤਾਰ ਪਾ ਕੇ ਇੱਥੋਂ ਅਤੇ ਸਪੀਕਰਾਂ ਤੱਕ ਲੈ ਕੇ ਚੱਲੀ। ਮਿੱਤਰੋ ਨਵੀਂ ਤਾਰ ਲੈ ਆਏ ਸੀਗੇ ਆਪਾਂ, ਦੇਖੋ ਨਵੀਂ ਤਾਰ ਲੈ ਆਂਦੀ, ਅਤੇ ਹੁਣ ਇਹਨੂੰ ਇੱਥੇ ਜੋੜਦੇ ਹਾਂ, ਆਹ ਜਗ੍ਹਾ 'ਤੇ ਜੋੜ ਕੇ ਫੇਰ ਦੇਖਦੇ ਹਾਂ ਵੀ ਆਪਣੀਆਂ ਲਾਈਟਾਂ ਚੱਲਣਗੀਆਂ ਕਿ ਨਾ ਚੱਲਣਗੀਆਂ। ਮੈਨੂੰ ਪਹਿਲਾਂ ਤਾਂ ਤਾਰ 'ਚ ਹੀ ਨੁਕਸ ਲੱਗਿਆ, ਪਹਿਲਾਂ ਵਾਲੀ 'ਚ ਆਪਾਂ ਜੋੜ ਜੂੜ ਕੇ ਦੇਖਿਆ ਸੀਗਾ। ਜੇ ਇੱਥੋਂ ਨਾ ਚੱਲੀਆਂ ਤਾਂ ਇਹਦਾ ਮਤਲਬ ਕੋਈ ਹੋਰ ਚੱਕਰ ਪਾਉਣਾ ਪੈਣਾ ਫਿਰ ਆਪਾਂ ਨੂੰ, ਮੈਨੂੰ ਲੱਗਦਾ ਜਿੱਥੋਂ ਤੱਕ ਚੱਲ ਪੈਣੀ ਆ। ਮਿੱਤਰੋ ਆਹ ਨਵੀਂ ਤਾਰ ਜੋੜਨ ਨਾਲ ਆਪਣੀਆਂ ਆਹ ਲਾਈਟਾਂ ਚੱਲ ਪਈਆਂ, ਸਾਰੀਆਂ ਓਕੇ ਹੋ ਗਈਆਂ। ਇਹਦਾ ਮਤਲਬ ਉਹ ਤਾਰ 'ਚ ਨੁਕਸ ਆਪਣੀ 'ਚ, ਵਾਈਟ ਤਾਰ 'ਚ ਜਿਹੜੀ ਆਪਾਂ ਜੋੜਦੇ ਸੀ, ਇਹ ਓਕੇ। ਲਓ ਵੀ ਮਿੱਤਰੋ, ਤਾਰ ਪਾ ਲਈ ਇਹਦੇ ਵਿੱਚੋਂ, ਬੂਫਰ ਕੱਸਤਾ ਸਾਰਾ। ਤੇ ਹੁਣ ਤਾਰ ਆਪਾਂ ਕੱਢਦੇ ਹਾਂ ਇੱਧਰ, ਇਹਦੇ ਵਿੱਚ ਦੀ ਕੱਢ ਲਿਆ ਸੀ ਬਾਹਰ ਆਪਾਂ ਤਾਰ ਇੱਧਰ। ਤੇ ਬਾਹਲੀ ਖਿੱਚਣੀ ਨਹੀਂ ਮਿੱਤਰੋ ਇਹ ਤਾਰ ਆਪਾਂ, ਮੇਰੇ ਹਿਸਾਬ ਨਾਲ ਆਪਾਂ ਇੱਥੋਂ ਦੀ ਕੱਢ ਦਈਏ ਜਾਂ ਇੱਧਰ ਦੀ ਲੈ ਕੇ ਚੱਲੀਏ ਸਾਈਡ ਤੋਂ ਦੀ। ਮੈਂ ਮੈਂ ਕਹਿਣਾ ਇੱਥੋਂ ਦੀ ਕੱਢ ਲੈਂਦੇ ਹਾਂ ਸਪੀਕਰ ਖੋਲ੍ਹ ਕੇ। ਇੱਕ ਮਿੱਤਰੋ ਆਪਾਂ ਮੈਟ ਵਿਛਾਈਏ ਇੱਥੇ ਲਿਆ ਕੇ ਯਾਰ ਆਹ ਜਗ੍ਹਾ ਤੇ ਗੱਡੀ ਦੇ। ਡਿੱਗੀ ਲਾਈਟ ਦਾ ਦੇਖੋ ਕਿੰਨਾ ਸੌਖਾ, ਮੈਂ ਆਹ ਲਾਈਟ ਬੰਦ ਕਰਦਾ, ਕਿੰਨਾ ਚਾਨਣਾ। ਇਹਨਾਂ ਚੋਂ ਦੋ ਪਤਾਸੇ ਕਰ ਲਈਏ ਆਪਾਂ, ਦੋ ਲਾ ਦਈਏ, ਕਿਉਂਕਿ ਆਪਾਂ ਦੋ ਹੀ ਲਾਉਣੇ ਨੇ। ਹੁਣ ਸਪੀਕਰ ਖੋਲ੍ਹ ਲਈਏ, ਇੱਥੋਂ ਦੀ ਤਾਰ ਲੰਘਾ ਕੇ ਇੱਕ ਸਪੀਕਰ 'ਤੇ ਲਿਆ ਕੇ ਤਾਰ ਵੱਢ ਕੇ, ਮਤਲਬ ਕਿ ਇਹਦੇ ਵਿਚਾਲੋਂ ਆਪਾਂ ਜੋੜ ਪਾ ਲਾਂਗੇ, ਬਾਕੀ ਤਾਰ ਗਾਂਹ ਲੰਘਾ ਲਾਂਗੇ ਉੱਕਣੀ। ਇੱਥੋਂ ਥੋੜ੍ਹੀ ਜਿਹੀ ਤਾਹਾਂ ਕੱਢਾਂਗੇ ਆਪਾਂ ਤਾਰ, ਇੱਥੋਂ ਹੀ ਫੇਰ ਥੱਲੇ ਦੀ ਕੱਢ ਦਾਂਗੇ ਤਾਰ, ਉੱਪਰ ਨਹੀਂ ਦਿਖਾਉਣੀ ਹੈਗੀ, ਜੇ ਉੱਪਰ ਦੀ ਫਿਰ ਬੁਰੀ ਜਿਹੀ ਲੱਗੂ। ਉਹ ਵੀ ਮਿੱਤਰੋ ਲਾਤੀ ਇੱਧਰਲੇ ਸਪੀਕਰ 'ਚ ਤਾਂ, ਆਹ ਜਾਲੀ 'ਤੇ ਜਿਵੇਂ ਲੱਗੀ ਆ ਐਵੇਂ ਆਹ ਜਾਲੀ 'ਤੇ ਲਾਉਣੀ ਆ। ਤੇ ਤਾਰ ਆਪਾਂ ਇਹਦੇ ਵਿੱਚ ਦੀ ਕੱਢ ਲਈ ਸੀ ਇੱਥੋਂ ਦੀ ਸਾਰੀ, ਤੇ ਪਤਾ ਨਹੀਂ ਲੱਗਦਾ ਜਮੀ ਵੀ ਕਿੱਥੇ ਤਾਰ ਆ। ਆਹ ਆ ਗਈਆਂ ਤਾਰਾਂ, ਤੇ ਹੁਣ ਆਹ ਤਾਰ ਆਪਾਂ ਇੱਧਰ ਲਾਈਏ, ਇਹ ਸਪੀਕਰ ਖੋਲ੍ਹ ਲਈਏ ਤੇ ਫਿਰ ਇਹ ਵੀ ਕੱਢਦੇ ਹਾਂ ਤਾਂ। ਮਿੱਤਰੋ ਕਰਤੀ ਲਾਈਟਾਂ ਦੀ ਇੰਸਟਾਲੇਸ਼ਨ, ਆਹ ਤਾਰ ਆਪਣੀ ਬਚ ਗਈ, ਆਹ ਇੱਕ ਪਤਾਸਾ ਬਚ ਗਿਆ ਆਪਣਾ, ਲਾ ਤੇ ਮਿੱਤਰੋ। ਹੁਣ ਕੇਰਾਂ ਆਪਾਂ ਮੂਹਰੋਂ ਚਲਾ ਕੇ ਦੇਖਦੇ ਹਾਂ ਬਾਬੇ ਦਾ ਨਾਮ ਲੈ ਕੇ। ਤੇ ਇਹਨਾਂ ਦੇ ਬਾਰੇ ਇੱਕ ਇੱਕ ਨਟ ਘੱਟ ਕਸੇ ਨਹੀਂ ਜਾਣੇ ਮਿੱਤਰੋ ਜਦੋਂ ਆਪਾਂ ਤਾਰਾਂ ਪਾ ਲਈਆਂ ਇੱਧਰੋਂ। ਆਹ ਦੇਖੋ ਤਾਰਾਂ ਪਾਉਣ ਕਰਕੇ ਇੱਧਰ ਨਟ ਨਹੀਂ ਕਸੇ ਜਾਣੇ, ਉਹ ਤੁਸੀਂ ਕਸਿਓ ਵੀ ਨਾ, ਕਿਉਂਕਿ ਜੇ ਕਸਾਂਗੇ ਆਪਾਂ ਤਾਂ ਫਿਰ ਕਰੰਟ ਅਰਥ ਜਾਂ ਉਹ ਹੋ ਜਾਂਦਾ ਹੁੰਦਾ। ਤੇ ਚਲੋ ਫਿਰ ਮਿੱਤਰੋ ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ। ਹਨੇਰਾ ਦੇਖ ਲਓ ਤੁਸੀਂ ਕਿੰਨਾ ਹੋ ਗਿਆ ਮਿੱਤਰੋ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ। ਅੱਗ ਕੱਢਾਂਗੇ ਆਪਾਂ ਪੂਰੀ ਜਿੰਨੀ ਹੋ ਸਕਦੀ ਹੈ। ਵੀ ਮਿੱਤਰੋ ਕਰਤੀ ਫਿਟਿੰਗ ਸਾਰੀ, ਤੇ ਇਹ ਆਪਣੀਆਂ ਚੱਲਦੀਆਂ ਹੋ ਗਈਆਂ। ਇਹ ਹੁਣ ਮੈਂ ਤੁਹਾਨੂੰ ਕੇਰਾਂ ਸਨੈਪ ਵਾਲੀ ਵੀਡੀਓ ਦੇ ਵਿੱਚ ਚਲਾ ਕੇ ਦਿਖਾ ਦਿੰਦਾ। ਤੇ ਬਾਕੀ ਮਿੱਤਰੋ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ। ਤੁਹਾਨੂੰ ਪਤਾ ਹਨੇਰਾ ਕਿੰਨਾ ਹੋ ਗਿਆ, ਹਾਲੇ ਵੀ ਮੈਂ ਲੱਗਿਆ ਪਿਆ, ਗਰਮੀ ਆਈ ਪਈ ਹੈ ਤੁਹਾਨੂੰ ਜੇ ਪਤਾ ਲੱਗਦਾ ਹੋਵੇ। ਦੇਖੋ ਵੱਧ ਤੋਂ ਵੱਧ ਕਰਿਆ ਕਰੋ ਮਿੱਤਰੋ। ਤੇ ਇਹਦਾ ਆਪਣਾ ਪੰਜਾਹ ਸੱਠ ਰੁਪਿਆਂ ਦੀ ਤਾਰ ਆਈ ਆ ਮਿੱਤਰੋ, ਵੀ ਐਂ ਮੰਨੋ ਸੌ ਕੁ ਰੁਪਏ 'ਚ ਪਿਆ ਇਹ ਸਾਰਾ ਸਿਸਟਮ ਆਪਾਂ ਨੂੰ। ਤੇ ਵੀਹ ਕੁ ਰੁਪਿਆਂ ਦੀਆਂ ਆਹ ਵੀਹ ਤੀਹ ਆਹ ਤਾਂ ਆਪਾਂ ਨੂੰ ਬਾਈ ਨੇ ਜਿਹਦੇ ਕੋਲ ਆਪਾਂ ਟੇਪ ਟੂਪ ਕਰਵਾਈ ਸੀ ਉਹਨੇ ਆਪਾਂ ਨੂੰ ਉੱਦਾਂ ਹੀ ਦਿੱਤੀਆਂ ਸੀ, ਕਿਉਂਕਿ ਆਪਣਾ ਚਲੋ ਵਧੀਆ ਉਹਦੇ ਨਾਲ ਉਹ ਆ, ਤੇ ਉਹਨੇ ਆਪਾਂ ਨੂੰ ਉੱਦਾਂ ਹੀ ਦਿੱਤੀਆਂ ਸੀ। ਤੇ ਆਹ ਤਾਰ ਆ ਗਈ ਪੰਜਾਹ ਸੱਠ ਰੁਪਿਆਂ ਦੀ, ਇਹ ਤਾਰ ਆਈ ਸੀ ਆਪਣੀ ਜਿਹੜੀ ਅੱਜ ਨਵੀਂ ਲਾਈ ਆ। ਤੇ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਤੁਹਾਨੂੰ ਮੈਂ ਦੱਸਤਾ ਵੀ ਬਸ ਤੁਸੀਂ ਬੇਸ ਟਿਊਬ ਖੋਲ੍ਹ ਕੇ ਉਹਦੇ ਵਿੱਚ ਤਾਰਾਂ ਦਿੱਤੀਆਂ ਹੁੰਦੀਆਂ ਨੇ, ਉਹਨਾਂ ਤਾਰਾਂ 'ਤੇ ਪਲੱਸ ਮਾਈਨਸ ਦੇਖ ਕੇ, ਕਿਉਂਕਿ ਜਿਹੜੀ ਆਪਣੀ ਤਾਰ ਹੁੰਦੀ ਉਹਦਾ ਆਪਾਂ ਲਾਲ ਹੁੰਦਾ ਜਿਹੜਾ ਉਹਨੂੰ ਪਲੱਸ ਕਹਿੰਦੇ ਹੁੰਦੇ, ਜਿਹੜਾ ਕਾਲਾ ਹੁੰਦਾ ਉਹਨੂੰ ਮਾਈਨਸ ਕਹਿੰਦੇ ਹੁੰਦੇ। ਲਾਲ ਨੂੰ ਪਲੱਸ 'ਤੇ ਜੋੜ ਦਿਓ ਬਸ ਬੇਸ ਟਿਊਬ ਖੋਲ੍ਹ ਕੇ, ਆਹ ਚੀਜ਼ ਖੋਲ੍ਹ ਕੇ ਫੇਰ ਜੁੜੂ ਇਹ ਮਿੱਤਰੋ। ਲਾ ਆਪਾਂ ਇਹਦੇ 'ਤੇ ਵੀ ਦਿੰਦੇ, ਪਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ ਇਹਦੇ 'ਤੇ ਲਾਏ ਦਾ। ਪਰ ਜਦੋਂ ਇਨ ਫਿਊਚਰ ਆਪਾਂ ਮੂਹਰੇ ਕੋਈ ਹੋਰ ਵੀ ਪਲਾਨ ਕਰਿਆ ਕੋਈ ਸਪੀਕਰ ਵਗੈਰਾ ਦਾ, ਉੱਥੇ ਲਾਵਾਂਗੇ, ਕਿਉਂਕਿ ਹੁਣ ਆਪਣਾ ਕੰਮ ਸੌਖਾ ਹੋ ਗਿਆ। ਇੱਥੋਂ ਹੀ ਤਾਰਾਂ ਚੱਕੋ, ਗਾਹਾਂ ਵਧਾ ਦਿਓ ਬਸ। ਅਤੇ ਬਾਬਾ ਤੁਸੀਂ ਪਲੱਸ ਮਾਈਨਸ ਦੇਖ ਕੇ ਲਾਇਓ, ਉਹਦੀ ਚੱਲ ਪੈਣੀ ਹੈ। ਤਾਰ ਵਧੀਆ ਹੋਵੇ, ਐਂ ਪੁਰਾਣੀ ਤਾਰ ਨਾ ਹੋਵੇ, ਫਿਰ ਇਹਨੇ ਚੱਲਣਾ ਨਹੀਂ ਹੈਗਾ। ਅਤੇ ਆਪਾਂ ਤਾਰ ਪਾਤੀ ਸੀ ਲਿਆ ਕੇ ਵਧੀਆ, ਅਤੇ ਉਹਦੇ ਨਾਲ ਉਹਦੀ ਚੱਲ ਪਈਆਂ ਇਹ ਮਿੱਤਰੋ। ਬਸ ਤਾਰ ਇੱਧਰ ਦੀ ਕੱਢ ਲਓ ਤੁਸੀਂ, ਇੱਧਰੋਂ ਪਲੱਸ ਮਾਈਨਸ ਜੋੜ ਕੇ ਉੱਧਰ ਦੀ ਕੱਢ ਲਓ। ਅਤੇ ਹੁਣ ਆਪਣੀ ਮਿੱਤਰੋ ਬੇਸ ਚੱਲਦੀ ਆ, ਕਾਹਨੂੰ ਬਹੁਤ ਟਾਈਮ ਹੋ ਗਿਆ, ਬੈਟਰੀ 'ਤੇ ਇਫੈਕਟ ਪਊਗਾ ਬਾਹਲਾ। ਅਤੇ ਹੁਣ ਆਪਾਂ ਤੁਹਾਨੂੰ ਕੇਰਾਂ ਸਨੈਪ ਵਾਲੀ ਅਤੇ ਦੋ ਚਾਰ ਸਕਿੰਟਾਂ ਦੀ ਬਣਾ ਕੇ ਦਿਖਾਉਂਦੇ ਹਾਂ, ਬਾਹਲੀ ਲੰਬੀ ਵੀ ਨਹੀਂ ਦਿਖਾ ਸਕਦੇ, ਉਹਦੀ ਕਾਪੀਰਾਈਟ ਆ ਜਾਣਾ। ਅਤੇ ਚਲੋ ਫਿਰ ਅੱਜ ਦੀ ਵੀਡੀਓ ਲਈ ਇੰਨਾ ਹੀ ਕਾਫੀ ਆ ਮਿੱਤਰੋ, ਬਸ ਤੁਹਾਨੂੰ ਕੇਰਾਂ ਦਿਖਾ ਦਈਏ ਆਪਾਂ। ਲਓ ਵੀ ਮਿੱਤਰੋ, ਕਰੋ ਚੈੱਕ, ਚੱਲਦੀਆਂ ਨੇ ਨਾ ਲਾਈਟਾਂ। ਇਹ ਥੋੜ੍ਹਾ ਜਿਹਾ ਮੈਨੂੰ ਬੋਲਣਾ ਇਹਦੇ ਵਿੱਚ ਪੈਣਾਗਾ, ਕਿਉਂਕਿ ਜੇ ਮੈਂ ਨਾ ਬੋਲਿਆ ਫਿਰ ਮਿੱਤਰੋ ਇਹ ਜਿਹੜਾ ਆਪਣਾ ਸ਼ਬਦ ਚੱਲ ਰਿਹਾ ਤੇ ਕਾਪੀਰਾਈਟ ਆ ਜਾਣਾ ਉਹਦੀ। ਅਤੇ ਤਾਂ ਕਰਕੇ ਦੇਖੋ ਮਿੱਤਰੋ, ਬਸ ਤਾਰਾਂ ਪਾਉਣ ਦੀ ਦੇਰ ਆ ਇਹ 'ਚ। ਵੈਸੇ ਮੈਨੂੰ ਤਾਂ ਪਿੰਕ ਕਲਰ ਸੋਹਣਾ ਲੱਗਿਆ, ਮੈਂ ਤਾਂ ਕਰਕੇ ਪਿੰਕ ਲਾਇਆ। ਤੁਹਾਨੂੰ ਜੋ ਵੀ ਚੰਗਾ ਲੱਗੂਗਾ ਤੁਸੀਂ ਉਹ ਲਾ ਲਓ ਸਪੀਕਰਾਂ ਦੇ ਵਿੱਚ। ਹੁਣ ਜਦੋਂ ਕੋਈ ਵੀ ਸ਼ਬਦ ਵਗੈਰਾ ਚੱਲਿਆ ਕਰੂ, ਜਦੋਂ ਬੇਸ ਬਣਿਆ ਕਰੂ, ਇਹਨੇ ਉਦੀ ਚੱਲ ਪਿਆ ਕਰਨਾ ਨਾਲ ਦੀ ਨਾਲ ਬੇਸ ਪੈਣ ਸਾਰ। ਮੈਂ ਇਹ ਚੀਜ਼ ਬਹੁਤ ਟਾਈਮ ਦੀ ਲੱਭ ਰਿਹਾ ਸੀ, ਪਰ ਆਪਣੇ ਬੇਸ ਟਿਊਬ ਲੱਗੀ ਹੋਣ ਨਾ ਲੱਗੀ ਹੋਣ ਕਰਕੇ ਅਤੇ ਆਪਾਂ ਨਹੀਂ ਕਰ ਸਕਦੇ ਸੀ ਇਹ ਚੀਜ਼, ਕਿਉਂਕਿ ਸੋਹਣਾ ਲੱਗਦਾ ਯਾਰ ਜਦੋਂ ਮਾੜਾ ਮਾੜਾ ਜਿਹਾ ਮੱਠੇ ਮੱਠੇ ਜਿਹੇ ਚੱਲਦੇ ਨੇ ਪਿੱਛੋਂ ਬਲਾਈ ਬਰਾਈਟ ਕਰਦੀਆਂ ਨੇ ਇਹ। ਜੇ ਬਾਹਲੀ ਡਾਰਕ ਹੁੰਦੀ ਫਿਰ ਬੁਰੀ ਲੱਗਿਆ ਕਰਦੀ ਇਹ। ਅਤੇ ਚਲੋ ਮਿੱਤਰੋ, ਫਿਰ ਕਰ ਦਈਏ ਸਾਰਾ ਸਿਸਟਮ ਇਕੱਠਾ ਅਤੇ ਬੰਦ ਕਰ ਦਈਏ। ਤੁਹਾਨੂੰ ਬਸ ਕੇਰਾਂ ਹੁਣ ਮੈਂ ਮਾੜੀ ਜਦੋਂ ਬੇਸ ਚੱਲੂ ਦਿਖਾ ਦਿੰਦਾ ਕਿਵੇਂ ਜਗਦੀਆਂ ਨੇ ਇਹ। ਅਤੇ ਬਾਕੀ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖੋ, ਅਤੇ ਬਾਕੀ ਮਿੱਤਰੋ ਸਬਸਕ੍ਰਾਈਬ ਵੀ ਜ਼ਰੂਰ ਕਰੋ, ਜ਼ਰੂਰ ਕਰਿਆ ਕਰੋ। ਬਾਕੀ ਤੁਸੀਂ ਲਾਈਕ ਕਮੈਂਟ ਜ਼ਰੂਰ ਕਰ ਦਿੰਦੇ ਹੋ, ਪਰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਅਤੇ ਦੇਖੋ ਮਿੱਤਰੋ, ਹੁਣ ਚੱਲੂ ਇਹ ਬੇਸ। ਚੱਲ ਵੀ ਬੇਸ ਦਿਖਾਉਣਾ ਫਿਰ ਤੁਹਾਨੂੰ, ਦੇਖਿਓ ਤੁਸੀਂ, ਚੈੱਕ ਕਰਿਓ। ਅਬਲੀ ਮੈਂ ਬਹੁਤ ਕੋਸ਼ਿਸ਼ ਕਰੂੰਗਾ, ਕੱਟੂੰਗਾ ਕਲਿੱਪਾਂ ਮਾੜੀਆਂ ਮਾੜੀਆਂ ਕੱਟਣੀਆਂ ਪੈਣਗੀਆਂ ਵੀ ਕਾਪੀਰਾਈਟ ਨਾ ਆ ਜਾਵੇ ਮਿੱਤਰੋ। ਅਤੇ ਦੇਖੋ ਬਸ ਤੁਸੀਂ, ਚੱਲ ਪਿਆ ਹੁਣ ਇਹ। ਹੁਣ ਬੇਸ ਵੱਜੂ ਮਾੜੀ ਜੀ ਉਹਦੀ, ਚੈੱਕ ਕਰ ਲਿਓ ਪਿੰਕ ਕਲਰ ਦੇਖਿਓ। ਚਲੋ ਚੱਲ ਵੀ, ਥੋੜ੍ਹੀ ਬੇਸ ਹੀ ਬਹੁਤ ਲੰਬੀ ਲੰਘ ਗਈ ਮਿੱਤਰੋ। ਬਾਕੀ ਆਪਣੀ ਥੋੜ੍ਹੀ ਜਿਹੀ ਘਟਾਈ ਵੀ ਆ ਨਾ ਪਿੱਛੋਂ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਲੇਟ ਚੱਲਦੀਆਂ ਨੇ। ਜੇ ਆਪਾਂ ਬੇਸ ਫੁੱਲ ਕਰ ਦਈਏ ਫਿਰ ਇਹਨੇ ਉਹਦੀ ਚੱਲ ਪਿਆ ਕਰਨਾ। ਦੇਖੋ ਚੱਲ ਪਈਆਂ ਨਾ, ਬੇਸ ਦੇ ਨਾਲ ਚੱਲਦੀਆਂ। ਤੇ ਹਾਂਜੀ ਮਿੱਤਰੋ, ਤੇ ਫਿਰ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮਿੱਤਰੋ ਮਿਹਨਤ ਬਹੁਤ ਲੱਗਦੀ ਆ। ਤੇ ਬੈਲ ਆਈਕਨ ਵੀ ਦੱਬ ਲਿਆ ਕਰੋ। ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਮਿੱਤਰੋ ਵੱਧ ਤੋਂ ਵੱਧ, ਤਾਂ ਕਿ ਤੁਹਾਡੇ ਲਈ ਹੋਰ ਵੀ ਵੀਡੀਓ ਘੈਂਟ ਘੈਂਟ ਲਿਆਉਂਦੇ ਰਹੀਏ ਆਪਾਂ। ਤੇ ਚਲੋ ਫਿਰ ਮਿੱਤਰੋ, ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤੇ ਹੋਪ ਉਮੀਦ ਕਰਦੇ ਹਾਂ ਸਾਰੇ ਜਾਣੇ ਉਦੋਂ ਤੱਕ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਬਾਕੀ ਮਿੱਤਰੋ ਵੱਧ ਤੋਂ ਵੱਧ ਕਮੈਂਟ, ਸ਼ੇਅਰ ਤੇ ਬੈਲ ਆਈਕਨ ਜ਼ਰੂਰ ਦੱਬਿਆ ਕਰੋ, ਤਾਂ ਕਿ ਤੁਹਾਨੂੰ ਸਾਰੇ ਨੋਟੀਫਿਕੇਸ਼ਨ ਆਉਂਦੀਆਂ ਰਹਿਣ ਮੌਕੇ ਦੀ ਮੌਕੇ ਵੀ ਆਪਣੀ ਅੱਜ ਵੀਡੀਓ ਆ ਗਈ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਉਹਦੀਆਂ ਆ ਜਾਇਆ ਕਰੇ।
ਤਾਂ ਕਰਕੇ ਮਿੱਤਰੋ ਬੈਲ ਆਈਕਨ ਜ਼ਰੂਰ ਦੱਬ ਲਿਆ ਕਰੋ। ਤੇ ਬਾਕੀ ਮਿੱਤਰੋ ਮਿਹਨਤ ਵੀ ਬਹੁਤ ਲੱਗਦੀ ਹੈ ਤੁਹਾਨੂੰ, ਹੁਣ ਮੈਂ ਪਤਾ ਹੀ ਹੈਗਾ, ਮੈਂ ਰਾਤ ਨੂੰ ਅੱਠ ਵਜੇ ਤੱਕ ਵੀ ਕੰਮ ਕਰਦਾ ਰਹਿਣਾ ਗੱਡੀ ਦੇ, ਸਵੇਰੇ ਛੇ ਵਜੇ ਪੱਟ ਲਈਏ, ਸ਼ਾਮ ਨੂੰ ਅੱਠ ਵੱਜ ਜਾਂਦੇ ਨੇ ਰਾਤ ਨੂੰ। ਤਾਂ ਕਰਕੇ ਮਿੱਤਰੋ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ। ਤੇ ਚਲੋ ਫਿਰ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।